ਜੀ ਦੋਸਤੋ, ਅੱਜ ਅਸੀਂ ਬਣਾਵਾਂਗੇ ਜੀ ਤੜਕੇ ਵਾਲੀ ਖਿਚੜੀ। ਜਦ ਵੀ ਲਾਈਟ ਲੰਚ ਕਰਨ ਨੂੰ ਦਿਲ ਕਰੇ ਤਾਂ ਤੁਸੀਂ ਇਹ ਖਿਚੜੀ ਬਣਾ ਕੇ ਜ਼ਰੂਰ ਟੇਸਟ ਕਰਨਾ। ਬੜੀ ਹੀ ਸਵਾਦ ਬਣ ਕੇ ਤਿਆਰ ਹੋਈ ਹੈ ਔਰ ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਨਾ। ਚਲੋ ਆਜੋ ਦੋਸਤੋ, ਬਣਾਉਂਦੇ ਹਾਂ ਜੀ। ਸਭ ਤੋਂ ਪਹਿਲੇ ਅਸੀਂ ਇੱਕ ਕਟੋਰੀ ਲਵਾਂਗੇ ਜੀ ਮਸਰਾਂ ਦੀ ਦਾਲ ਤੇ ਇੱਕ ਕਟੋਰੀ ਲਵਾਂਗੇ ਜੀ ਚਾਵਲ ਔਰ ਇਹ ਸਭ ਨੂੰ ਮਿਲਾ ਕੇ ਅਸੀਂ ਵਿੱਚ ਪਾਣੀ ਪਾ ਕੇ ਅੱਛੇ ਤਰੀਕੇ ਨਾਲ ਧੋ ਕੇ ਸਾਫ਼ ਕਰ ਲਾਂਗੇ ਜੀ। ਹੁਣ ਸਾਡੇ ਸਾਫ਼ ਹੋ ਗਏ ਨੇ ਜੀ ਦਾਲ ਔਰ ਚਾਵਲ। ਹੁਣ ਲਵਾਂਗੇ ਬਰੀਕ ਪਿਆਜ਼, ਹਰੀ ਮਿਰਚ ਤੇ ਲਾਲ ਟਮਾਟਰ। ਇਹ ਸਭ ਨੂੰ ਅਸੀਂ ਕਟਿੰਗ ਕਰ ਲਾਂਗੇ ਜੀ। ਹੁਣ ਆਪਣੇ ਗੈਸ ਨੂੰ ਅਸੀਂ ਕਰ ਲਾਂਗੇ ਔਨ ਤੇ ਕੁੱਕਰ 'ਚ ਪਾ ਲਾਂਗੇ ਜੀ ਸਰ੍ਹੋਂ ਦਾ ਤੇਲ ਤੇ ਇਸ ਨੂੰ ਅੱਛੇ ਤਰੀਕੇ ਨਾਲ ਗਰਮ ਕਰ ਲਾਂਗੇ ਸਰ੍ਹੋਂ ਦੇ ਤੇਲ ਨੂੰ। ਜਦ ਸਾਡਾ ਤੇਲ ਗਰਮ ਹੋ ਜੇ ਤਾਂ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਇੱਕ ਚਮਚ ਜੀਰਾ ਔਰ ਇਹਨੂੰ ਹਲਕਾ ਜਿਹਾ ਅਸੀਂ ਭੁੰਨ ਲਾਂਗੇ। ਔਰ ਨਾਲ ਹੀ ਦੋਸਤੋ, ਅਸੀਂ ਪਾ ਦਾਂਗੇ ਜੀ ਆਪਣੇ ਬਰੀਕ ਪਿਆਜ਼ ਕੱਟੇ ਹੋਏ। ਔਰ ਹੁਣ ਅਸੀਂ ਆਪਣੇ ਪਿਆਜ਼ ਨੂੰ ਵੀ ਅੱਛੇ ਤਰੀਕੇ ਨਾਲ ਲਾਈਟ ਬਰਾਊਨ ਕਲਰ ਕਰ ਲੈਣਾ ਹੈ ਜੀ ਅੱਛੇ ਤਰੀਕੇ ਨਾਲ। ਲਗਾਤਾਰ ਕੜਛੀ ਚਲਾਉਂਦੇ ਰਵਾਂਗੇ ਦੋਸਤੋ। ਹੁਣ ਅਸੀਂ ਆਪਣੀ ਜੋ ਹਰੀ ਮਿਰਚ ਕੱਟੀ ਹੈ, ਉਸ ਨੂੰ ਵੀ ਪਾ ਦਾਂਗੇ। ਨਾਲ ਹੀ ਅਸੀਂ ਪਾ ਦਾਂਗੇ ਜੀ ਆਪਣਾ ਟਮਾਟਰ ਔਰ ਇਹ ਸਭ ਨੂੰ ਮਿਕਸ ਕਰ ਲਾਂਗੇ। ਇੱਕ ਚਮਚ ਪਾਵਾਂਗੇ ਜੀ ਅਸੀਂ ਨਮਕ ਦਾ। ਅੱਧਾ ਚਮਚ ਪਾਵਾਂਗੇ ਜੀ ਅਸੀਂ ਆਪਣੀ ਹਲਦੀ, ਅੱਧਾ ਚਮਚ ਪਾਵਾਂਗੇ ਲਾਲ ਮਿਰਚ ਔਰ ਇਹ ਸਭ ਨੂੰ ਅਸੀਂ ਅੱਛੇ ਤਰੀਕੇ ਨਾਲ ਤੜਕੇ 'ਚ ਮਿਲਾ ਕੇ ਤੜਕੇ ਦੀ ਭੁਨਾਈ ਕਰ ਲਾਂਗੇ ਜੀ। ਹੁਣ ਦੋਸਤੋ, ਅਸੀਂ ਆਪਣੀ ਜੋ ਚਾਵਲ ਦਾਲ ਧੋਤੇ ਨੇ, ਉਹਨਾਂ ਨੂੰ ਅਸੀਂ ਤੜਕੇ 'ਚ ਪਾ ਕੇ ਮਿਲਾ ਦਾਂਗੇ ਅੱਛੇ ਤਰੀਕੇ ਨਾਲ। ਔਰ ਨਾਲ ਹੀ ਅਸੀਂ ਦੋਸਤੋ 3 ਗਲਾਸ ਪਾਣੀ ਦੇ ਇਸ ਵਿੱਚ ਪਾ ਦਾਂਗੇ ਔਰ ਅੱਛੇ ਤਰੀਕੇ ਨਾਲ ਸਭ ਨੂੰ ਮਿਲਾ ਕੇ ਉੱਪਰ ਲਗਾ ਦਾਂਗੇ ਜੀ ਢੱਕਣ ਤੇ ਮਰਾਵਾਂਗੇ ਜੀ ਦੋ ਸੀਟੀਆਂ। ਦੋ ਸੀਟੀਆਂ ਵੱਜਣ ਤੋਂ ਬਾਅਦ ਲੋ ਜੀ ਦੋਸਤੋ, ਸਾਡੀ ਤੜਕੇ ਵਾਲੀ ਖਿਚੜੀ ਬਣ ਕੇ ਤਿਆਰ ਹੈ ਜੀ। ਲਗਭਗ ਚਾਵਲ ਹੀ ਪੂਰੇ ਪੱਕ ਗਏ ਨੇ।
ਬੜੀ ਹੀ tasty ਬਣ ਕੇ ਤਿਆਰ ਹੋਈ ਹੈ ਦੋਸਤੋ। ਹੁਣ ਅਸੀਂ ਅੱਗੇ ਇਸ ਦੀ ਕਰਾਂਗੇ ਜੀ ਪਲੇਟਿੰਗ। ਜਦ ਵੀ ਦੋਸਤੋ ਤੁਹਾਡਾ ਪਰਿਵਾਰ 'ਚ ਸਿੰਪਲ ਖਿਚੜੀ ਨਾ ਕੋਈ ਪਸੰਦ ਕਰੇ ਤਾਂ ਤੁਸੀਂ ਇਹ ਖਿਚੜੀ ਬਣਾ ਕੇ ਜ਼ਰੂਰ ਟਰਾਈ ਕਰਨਾ, ਬਹੁਤ ਹੀ ਸਭ ਪਸੰਦ ਕਰਨਗੇ। ਲਓ ਜੀ ਦੋਸਤੋ, ਸਾਡੀ ਤੜਕੇ ਵਾਲੀ ਖਿਚੜੀ ਬਣ ਕੇ ਤਿਆਰ ਹੈ। ਉੱਪਰ ਆ ਗਿਆ ਜੀ ਦੇਸੀ ਘਿਓ ਔਰ ਬਹੁਤ ਹੀ ਸਵਾਦਿਸ਼ਟ ਖਿਚੜੀ ਬਣ ਕੇ ਤਿਆਰ ਹੈ ਜੀ। ਸਾਡੀ ਇਸ ਤਰੀਕੇ ਦੀ ਵੀਡੀਓਜ਼ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਧੰਨਵਾਦ।